ਸਤਿਕਾਰਯੋਗ ਹਰ ਸੰਗਤ ਜੀਓ, ਜੁਗਾਂ ਤੋਂ ਹੀ ਇਹ ਬਾਤਾਂ ਹੁੰਦੀਆਂ ਰਹੀਆਂ ਕਿ ਉਹ ਪਰਮੇਸ਼ਰ ਮਾਤ ਲੋਕ ਦੇ ਵਿੱਚ ਆਵੇਗਾ ਔਰ ਆਪ ਜੀ ਉੱਚੇ ਤੇ ਸੁੱਚੇ ਸ਼੍ਰੋਮਣੀ ਹੋ। ਪਰਮੇਸ਼ਰ ਨੇ ਭਗਤਾਂ ਨੂੰ ਅਥਾਹ ਵਡਿਆਈਆਂ ਦਿੱਤੀਆਂ। ਅੱਜ ਜਿਸ ਧਰਤੀ ਤੇ ਆਪ ਜੀ ਬਿਰਾਜਮਾਨ ਹੋ ਜਾਂ ਖੜੇ ਹੋ, ਪਰਮੇਸ਼ਰ ਨੇ ਮਾਣ ਦਿੱਤਾ, ਜਨ ਭਗਤੋ, ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ, ਧੂੜੀ ਮਸਤਕ ਟਿੱਕਾ ਰਮਾਈਆ। ਧੂੜੀ ਮਸਤਕ ਵੀ ਉਹ ਆਪਣੇ ਮਸਤਕ ਤੇ ਲਾਉਂਦੀ ਹੈ। ਕੌਣ? ਧਰਨੀ। ਪਰਮੇਸ਼ਰ ਦਾ ਚੌਵੀਆਂ ਗ੍ਰੰਥਾਂ ਦੇ ਵਿੱਚੋਂ ਇੱਕ ਫਰਮਾਨ ਜੋ ਆਪ ਜੀ ਨਾਲ ਮੈਂ ਸਾਂਝਾ ਕਰਾਂਗਾ। ਪਰਮੇਸ਼ਰ ਜੀ ਨੇ ਕਿਹਾ ਆਪਣੇ ਬੱਚਿਆਂ ਭਗਤਾਂ ਨੂੰ, ਕਲਯੁਗ ਅੰਤਮ, ਜੋ ਬਟਿਆ ਜਾਂਦਾ ਸੋਈ ਬਟੋ। ਕਲਯੁਗ ਅੰਤਮ, ਜੋ ਬਟਿਆ ਜਾਂਦਾ ਸੋਈ ਬਟੋ, ਜੇ ਬਚਿਆ ਜਾਂਦਾ ਤਾਂ ਨੀਵੇਂ ਹੋ ਕੇ ਬਚੋ। ਜੇ ਬਚਿਆ ਜਾਂਦਾ ਨੀਵੇਂ ਹੋ ਕੇ ਬਚੋ, ਹੰਕਾਰੀ ਕੋਈ ਰਹਿਣ ਨਾ ਪਾਈਆ। ਇਹ ਸੰਦੇਸ਼ ਹੈ ਪਰਮੇਸ਼ਰ ਦਾ, ਹੰਕਾਰੀ ਰਹਿਣ ਕੋਈ ਨਾ ਪਾਈਆ। ਜੇ ਰਜਿਆ ਜਾਂਦਾ ਚਰਨ ਪ੍ਰੀਤੀ ਰੱਜੋ, ਜੇ ਰਜਣਾ ਹੈ ਤਾਂ ਉਸ ਦੀ ਚਰਨ ਪ੍ਰੀਤੀ ਨਾਲ ਰੱਜੋ। ਸਾਚੀ ਰੀਤ ਰਿਆ ਸਮਝਾਈਆ, ਸੱਚ ਰੀਤ ਸਮਝਾਈ ਪਰਮੇਸ਼ਰ ਨੇ ਆ ਕੇ ਆਪਣੇ ਬੱਚਿਆਂ ਨੂੰ, ਆਪਣੇ ਭਗਤਾਂ ਨੂੰ। ਜੇ ਢਹਿਆ ਜਾਂਦਾ, ਜੇ ਢਹਿਆ ਜਾਂਦਾ ਤੇ ਹਰ ਸ਼ਰਨਾਈ ਢਠੋ, ਹਰ ਸ਼ਰਨਾਈ ਢਠੋ, ਡਿੱਗਿਆਂ ਲੈ ਉਠਾਈਆ। ਜੇ ਕੋਈ ਦੁੱਖ ਤੇ ਆਪਣਾ ਹਾਲ ਦੱਸੋ। ਇਹ ਪਰਮੇਸ਼ਰ ਨੇ ਆਪਣੇ ਭਗਤਾਂ ਨਾਲ ਇਹ ਬਾਤਾਂ ਕੀਤੀਆਂ ਨੇ। ਜੇ ਕੋਈ ਦੁੱਖ ਹੈ ਤਾਂ ਉਹ ਵੀ ਆ ਕੇ ਮੈਨੂੰ ਦੱਸੋ, ਦੁਖੀਆਂ ਦਰਦ ਵੰਡਾਈਆ। ਇਹ ਉਹ ਆਪ ਜੀ ਨੂੰ ਪਰਮੇਸ਼ਰ ਆ ਕੇ ਮਾਤ ਲੋਕ ਦੇ ਵਿੱਚ ਆ ਕੇ ਮਿਲਿਆ ਹੈ। ਸੋ ਹਰ ਸੰਗਤ ਜੀ, ਉਹ ਸਮਾਂ ਇਸ ਤਰ੍ਹਾਂ ਨਹੀਂ ਹੈ ਆਪਣੇ ਕੋਲ, ਕੁਝ ਚੰਦ ਲਾਈਨਾਂ ਆਪ ਜੀ ਨਾਲ ਮੈਂ ਸਾਂਝੀਆਂ ਕਰਾਂਗਾ ਕਿ ਜਦੋਂ ਕਿਸੇ ਭਗਤ ਨੂੰ ਫੋਨ ਕਰਕੇ ਪੁੱਛੀਏ ਤੂੰ ਕਿੱਥੇ ਪਹੁੰਚ ਗਿਆ, ਮੈਂ ਤਾਂ ਫਲਾਣੀ ਜਗ੍ਹਾ ਪਹੁੰਚ ਗਿਆ, ਤੇਰੇ ਨਾਲ ਕੌਣ ਆ? ਆਪਾਂ ਕਹਿ ਦਿੰਦੇ ਮੈਂ ਤਾਂ ਕੱਲੀ ਜਾਂ ਕੱਲਾ ਆ ਰਿਹਾ। ਭੈਣੋ ਤੇ ਭਰਾਵੋ, ਆਪਣੇ ਆਪ ਨੂੰ ਕਦੇ ਇਹ ਨਹੀਂ ਕਹਿਣਾ ਕਿ ਮੈਂ ਮੈਂ ਕੱਲਾ ਆ ਰਿਹਾ। ਕਦੇ ਕਿਸੇ ਨੇ ਆਪਣੇ ਆਪ ਨੂੰ ਕੱਲਾ ਗੁਰਸਿੱਖ ਨਹੀਂ ਕਹਿਣਾ।
ਇਹ ਚੰਦ ਲਾਈਨਾਂ ਆਪ ਜੀ ਨਾਲ ਮੈਂ ਸਾਂਝੀਆਂ ਕਰਾਂਗਾ। ਆਪ ਜੀ ਨੇ ਵਿਚਾਰ ਵੀ ਇਸ ਤੇ ਕਰਨਾ ਹੈ ਕਿ ਪਰਮੇਸ਼ਰ ਨੇ ਹੁਕਮ ਕੀ ਦੱਸਿਆ ਸੀ। ਗ੍ਰੰਥ ਨੰਬਰ ਇੱਕੀ, ਪੇਜ ਨੰਬਰ ਛੇ ਸੌ ਬਵੰਜਾ ਦੀ ਹਰਬਾਣੀ ਹੈ। ਚੰਦ ਲਾਈਨਾਂ। ਜਨ ਭਗਤੋ ਮੈਂ ਸਦਾ ਤੁਹਾਡੇ ਨਾਲ। ਕੀ ਕਿਹਾ ਪਰਮੇਸ਼ਰ ਨੇ? ਜਨ ਭਗਤੋ ਮੈਂ ਸਦਾ ਤੁਹਾਡੇ ਨਾਲ, ਇਕੱਲਾ ਨਜ਼ਰ ਕੋਈ ਨਾ ਆਈਆ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਉਹਨੇ ਇਸ ਤਰ੍ਹਾਂ ਨਹੀਂ ਕਹਿਤਾ ਕਿ ਤੂੰ ਮੇਰਾ ਤੇ ਮੈਂ ਤੇਰਾ। ਇਕੱਲਾ ਨਜ਼ਰ ਕੋਈ ਨਾ ਆਈਆ, ਤੁਸੀਂ ਮੇਰੇ ਸ਼ਾਹ ਮੈਂ ਤੁਹਾਡਾ ਕੰਗਾਲ। ਤੁਸੀਂ ਮੇਰੇ ਸ਼ਾਹ ਜੇ। ਆਪਾਂ ਸ਼ਾਹ ਕਹਿੰਦੇ ਆ ਨਾ ਦੁਕਾਨਦਾਰ ਨੂੰ, ਕੋਈ ਅਮੀਰ ਬੰਦਾ ਸੇਠ ਨੂੰ ਸ਼ਾਹ ਕਹਿ ਦਿੰਦੇ ਆ। ਤਾਂ ਉਹਨੇ ਤੁਹਾਨੂੰ ਸ਼ਾਹ ਦੱਸਿਆ ਤਾਂ ਆਪਣਾ ਆਪ ਨੂੰ ਪਰਮੇਸ਼ਰ ਨੇ ਕੀ ਦੱਸਿਆ? ਕੰਗਾਲ। ਪ੍ਰੇਮ ਪ੍ਰੀਤੀ ਤੁਹਾਡੀ ਮੰਗਣ ਆਈਆ। ਮੈਂ ਜੇ ਮੰਗਣ ਵਾਸਤੇ ਆਇਆ ਤਾਂ ਮੈਂ ਕੀ ਮੰਗਣ ਵਾਸਤੇ ਆਇਆ? ਤੁਹਾਡੀ ਪ੍ਰੇਮ ਤੇ ਪ੍ਰੀਤੀ। ਨਾਮ ਵਿਚੋਲਾ ਬਣਾ ਦਲਾਲ, ਵਣਜ ਤੁਰਦਾ ਦੇ ਕਰਾਈਆ। ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਜੇ ਗੋਬਿੰਦ ਪਾਤਸ਼ਾਹ ਜੀ ਨੇ ਸਰਬੰਸ ਵਾਰਿਆ ਤੇ ਇਹ ਆਪਣੇ ਭਗਤਾਂ ਖਾਤਰ ਉਸ ਪਰਮੇਸ਼ਰ ਨੇ ਖੇਡ ਕਰਵਾਈ ਸੀ ਮਾਤ ਲੋਕ ਦੇ ਵਿੱਚ। ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਬੱਚੇ ਗੁਰਮੁਖ ਆਪਣੇ ਲੈ ਅਪਣਾਈਆ। ਉਹਨੇ ਆ ਕੇ ਆਪਣੇ ਬੱਚਿਆਂ ਨੂੰ ਅਪਣਾ ਲਿਆ, ਗੋਦੀ ਚੁੱਕ ਲਿਆ ਪਰਮੇਸ਼ਰ ਨੇ। ਉਹ ਤਾਂ ਸਾਡੀ ਪ੍ਰੇਮ ਪ੍ਰੀਤੀ ਮੰਗਣ ਵਾਸਤੇ ਆਇਆ ਸੀ ਪਰਮਾਤਮਾ। ਅੱਜ ਵੀ ਉਹ ਹਾਜ਼ਰ ਆ, ਜੇ ਅਸੀਂ ਉਸ ਨੂੰ ਹਾਜ਼ਰ ਸਮਝੀਏ ਤਾਂ। ਅਸੀਂ ਕਹਿ ਦਿੰਦੇ ਆ ਉਹ ਤਾਂ ਭਗਵਾਨ ਉਸ ਵੇਲੇ ਸੀ। ਜੇ ਭਗਵਾਨ ਉਸ ਵੇਲੇ ਸੀ ਤੇ ਤੁਹਾਡੇ ਅੰਤਮ ਸਮੇਂ ਦੇ ਵੇਲੇ ਤੁਹਾਨੂੰ ਲੈਣ ਕੌਣ ਕੌਣ ਆਊਗਾ ਤੁਹਾਡੇ ਕੋਲ? ਤੁਸੀਂ ਕਿਸ ਤਰ੍ਹਾਂ ਆਕੜ ਦੇ ਨਾਲ ਜਾਣਾ ਚਾਈ ਚਾਈ ਜਾਈਆਂ, ਕਿਸ ਤਰ੍ਹਾਂ ਜਾਓਗੇ, ਕੀ ਕਹੋਗੇ, ਸਾਨੂੰ ਕੌਣ ਮਿਲਿਆ?
ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਬੱਚੇ ਗੁਰਮੁਖ ਆਪਣੇ ਲਏ ਅਪਣਾਈਆ, ਉਹ ਤੁਹਾਡੀ ਸਦਾ ਕਰੇ ਸੰਭਾਲ, ਸਿਰ ਆਪਣਾ ਹੱਥ ਰਖਾਈਆ। ਜ਼ਰਾ ਵੇਖਦੇ ਜਾਓ, ਜ਼ਰਾ ਵੇਖਦੇ ਜਾਵੇ, ਕਿਸ ਤਰ੍ਹਾਂ ਦੀਨ ਦੁਨੀ ਬਦਲ ਦੇਵੇ ਚਾਲ, ਆਪਣੀ ਚਾਲ ਨਾ ਕਿਸੇ ਸਮਝਾਈਆ। ਉਹਨੇ ਆਪਣੀ ਚਾਲ ਕਿਸੇ ਨੂੰ ਨਹੀਂ ਸਮਝਾਈ ਬਿਨਾ ਭਗਤਾਂ ਤੋਂ। ਸਭ ਦੇ ਪੂਰੇ ਕਰੇ ਸਵਾਲ, ਆਸ਼ਾ ਮਨਸ਼ਾ ਦੀ ਤ੍ਰਿਖਾ ਦੇ ਬੁਝਾਈਆ। ਸਭ ਸਵਾਲ ਪ੍ਰਮਾਤਮਾ ਨੇ ਮਾਤ ਲੋਕ ਦੇ ਵਿੱਚ ਕਲੀਅਰ ਕਰਤੇ, ਕੰਪਲੀਟ ਕੀਤੇ ਪ੍ਰਮਾਤਮਾ ਨੇ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਧੁਰ ਦਾ ਸਾਥੀ ਇੱਕ ਅਖਵਾਈਆ, ਧੁਰ ਦਾ ਸਾਥੀ ਇੱਕ ਅਖਵਾਈਆ। ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ। ਉਹਨੂੰ ਮਹਿਸੂਸ ਕਰੋ, ਸਾਡੇ ਨਾਲ ਪਰਮਾਤਮਾ ਹਾਜ਼ਰ ਹਜ਼ੂਰ, ਮਹਿਸੂਸ ਕਰੋ। ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ, ਇਕੱਲਾ ਭਗਤ ਨਾ ਕੋਈ ਅਖਵਾਈਆ। ਕਦੇ ਭੁੱਲ ਕੇ ਨਹੀਂ ਕਹਿ ਦੇਣਾ ਕਿ ਮੈਂ ਇਕੱਲਾ ਰਿਹਾ, ਮੈਂ ਤਾਂ ਮੇਰਾ ਮੇਰਾ ਸਤਿਗੁਰ ਮੇਰੇ ਨਾਲ ਆ ਰਿਹਾ। ਇਕੱਲਾ ਭਗਤ ਨਾ ਕੋਈ ਅਖਵਾਈਆ, ਤੁਸੀਂ ਬਸੋ ਉਸ ਪ੍ਰਭੂ ਦੇ ਮਹੱਲੇ, ਜਿੱਥੇ ਭਗਤ ਭਗਵਾਨ ਮਿਲ ਕੇ ਵਜੇ ਵਧਾਈਆ। ਤੁਹਾਡੇ ਅੰਤਰ ਦੀਪਕ ਉਹ ਬਲੇ, ਜਿਸ ਦਾ ਨੂਰ ਹੋਵੇ ਰੁਸ਼ਨਾਈਆ। ਤੁਹਾਡੀ ਸਹਾਇਤਾ ਕਰੇ ਜਲੇ ਥਲੇ, ਹਰ ਥਾਂ ਵੇਖੇ ਚਾਈ ਚਾਈਆਂ।
ਜਿਸ ਪਿਆਰ ਮੁਹੱਬਤ ਵਿੱਚ ਉਹਨੇ ਪਿਆਰ ਹੀ ਬਾਹਲਾ ਕਰ ਲਿਆ ਸਾਡੇ ਨਾਲ ਹਰ ਸੰਗਤ ਜੀ, ਉਹ ਪਰਮੇਸ਼ਰ ਨੇ, ਪਰ ਸਾਡੇ ਤੋਂ ਉਹ ਪਿਆਰ ਨਹੀਂ ਕੀਤਾ ਜਾ ਰਿਹਾ ਹੁਣ ਜਿੰਨਾ ਉਹਨੇ ਸਾਡੇ ਨਾਲ ਕੀਤਾ। ਸਾਡੇ ਕੋਲ ਓਨਾ ਨਹੀਂ ਪਿਆਰ ਕੀਤਾ ਜਾ ਰਿਹਾ। ਜਿਸ ਪਿਆਰ ਮੁਹੱਬਤ ਵਿੱਚ ਤੁਸੀਂ ਪਲੇ, ਪਲਕ ਹੋਣ ਨਾ ਦੇਵੇ ਜੁਦਾਈਆ। ਆਪਾਂ ਇੱਕ ਆਪਣੀ ਅੱਖ ਨਾਲ ਪਲਕ ਵੀ ਜਦ ਉਹ ਚਮਕਦੇ ਆ ਤਾਂ ਪਰਮਾਤਮਾ ਨੇ ਕਿਹਾ ਕਿ ਮੈਂ ਤੁਸੀਂ ਇੱਕ ਪਲਕ ਵੀ ਜਦੋਂ ਤੁਸੀਂ ਚਮਕਾਉਂਦੇ ਹੋ ਤਾਂ ਮੈਂ ਇੰਨੀ ਵੀ ਪਲ ਵੀ ਤੁਹਾਡੇ ਕੋਲ ਜੁਦਾਈ ਨਹੀਂ ਕਰਦਾ। ਪਲਕ ਹੋਣ ਨਾ ਦੇਵੇ ਜੁਦਾਈਆ। ਪੂਰਬ ਜਨਮ ਦੇ ਕੀਤੇ ਕਰਮ ਕੁਛ ਹੋਣ ਫਲੇ। ਪਿਛਲੇ ਜਿਹੜੇ ਕਰਮ ਕੀਤੇ ਸੀ ਉਸ ਨੂੰ ਫਲ ਹੋਣ ਪ੍ਰਮਾਤਮਾ ਨੇ ਲਾਇਆ। ਅੱਗੇ ਫਲੀਭੂਤ ਦੇ ਕਰਾਈਆ। ਕਿਤਨੀ ਖੁਸ਼ੀ ਮਨਾਵੇ ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ। ਕੀ ਦੱਸਿਆ ਪਰਮਾਤਮਾ ਨੇ? ਕਿੰਨੀ ਖੁਸ਼ੀ ਮਨਾਵੇ ਕੌਣ? ਜਿਹੜੀ ਚਰ-, ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ, ਧਰਨੀ ਤੁਹਾਡੇ ਚਰਨਾਂ ਥੱਲੇ, ਤੂੜੀ ਚੁੰਮ ਕੇ ਖੁਸ਼ੀ ਮਨਾਈਆ। ਕਿਉਂ? ਧੰਨ ਭਾਗ ਜੇ ਪ੍ਰਭ ਜੋਤ ਵਿੱਚ ਰਲੇ, ਨਾਤਾ ਜਗਤ ਕੂੜ ਤੁੜਾਈਆ। ਜੋਤੀ ਜੋਤ ਸਰੂਪ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਵਾਰ ਦੇ ਵਡਿਆਈ ਆ। ਸੱਚ ਦਵਾਰ ਦੇ ਵਿੱਚ ਵਡਿਆਈ ਦਿੱਤੀ ਪਰਮੇਸ਼ਰ ਨੇ। ਪੰਜ ਮੁਖੀ ਤਾਜ ਲਾ ਕੇ ਪਰਮਾਤਮਾ ਨਾਲ ਮਾਤ ਲੋਕ ਖੇਡ ਕੀਤੀ। ਜਿਹੜੇ ਹੀਰੇ ਨਗ ਆਪ ਜੀ ਦੇਖ ਰਹੇ ਹੋ ਹਜ਼ੂਰ ਸ਼ਹਿਨਸ਼ਾਹ ਜੀ ਨੇ, ਉਹ ਨਗ ਜਨ ਭਗਤ ਉਹ ਤੁਸੀਂ ਜੇ ਅਸੀਂ ਜੇ ਸਾਰੇ ਇੱਥੇ ਮਾਣ ਦਿੱਤਾ ਪਰਮਾਤਮਾ ਨੇ। ਗੁਰਮੁਖੋ ਕਦੇ ਨਾ ਇਕੱਲਿਆਂ ਦੇਣਾ ਆਖ, ਕਦੇ ਨਹੀਂ ਕਦੇ ਕਹਿ ਦਿਓ ਕਿ ਮੈਂ ਇਕੱਲਾ ਆ। ਇਕੱਲਿਆਂ ਨਾ ਦੇਣਾ ਆਖ, ਇਕੱਲਾ ਨਜ਼ਰ ਕੋਈ ਨਾ ਆਈਆ। ਜਦੋਂ ਤੁਸੀਂ ਅੰਦਰ ਕਰੋ ਯਾਦ, ਹਾਜ਼ਰ ਹੋ ਕੇ ਦਰਸ ਦਿਖਾਈਆ। ਜਦੋਂ ਤੁਸੀਂ ਮੈਨੂੰ ਸੱਜਣੋ ਯਾਦ ਕਰੋ, ਮੈਂ ਤੁਹਾਨੂੰ ਸਾਹਮਣੇ ਸਨਮੁਖ ਹਾਜ਼ਰ ਹੋ ਕੇ ਤੁਹਾਨੂੰ ਦਰਸ ਦੇਵਾਂਗਾ। ਮੈਂ ਕਿਤੇ ਗਿਆ ਨਹੀਂ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਉਜੜ ਕੇ ਹੋਏ ਆਬਾਦ, ਆਬਾਦੀ ਭਗਤਾਂ ਦਿਆਂ ਵਧਾਈਆ।
ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ। ਤੁਹਾਡਾ ਲੇਖਾ, ਸਾਡਾ ਲੇਖਾ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਸਾਡੇ ਸਾਹਿਬ ਸੁਲਤਾਨ ਨੇ? ਆਓ ਦੋ ਤਿੰਨ ਲਾਈਨਾਂ। ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ, ਜਿਹੜੀ ਗੁਰ ਅਵਤਾਰ ਪੈਗੰਬਰਾਂ ਹੱਥ ਨਾ ਕਦੇ ਫੜਾਈਆ। ਜਦੋਂ ਚਾਹਾਂ ਭਗਤਾਂ ਦਾ ਕਰਾਂ ਆਪ ਹਿਸਾਬ। ਤੁਹਾਡਾ ਲੇਖਾ ਮੈਂ ਕਿਸੇ ਗੁਰੂ ਅਵਤਾਰ ਪੈਗੰਬਰਾਂ ਨੂੰ ਕਿਸੇ ਨੂੰ ਨਹੀਂ ਫੜਾਇਆ। ਮੈਂ ਜਦੋਂ ਚਾਹਾਂ ਮੈਂ ਆਪ ਤੁਹਾਡਾ ਹਿਸਾਬ ਕਰਦਾ ਹੈ ਮੇਰੇ ਭਗਤੋ, ਮੇਰੇ ਬੱਚਿਓ। ਲੇਖ ਲਿਖਾਂ ਬਿਨਾ ਕਲਮ ਸ਼ਾਹੀਆ, ਝਗੜਾ ਮੁਕਾ ਕੇ ਪੁੰਨ ਸੁਭਾਵ, ਮਿਹਰ ਨਜ਼ਰ ਨਾਲ ਪਾਰ ਕਰਾਈਆ। ਤੁਹਾਡਾ ਲੇਖੇ ਲਾਇਆ ਆਉਣਾ ਜਾਣਾ ਆਜ, ਅੱਜ ਦੀ ਘੜੀ ਸੁਲੱਖਣੀ ਦਿੱਤੀ ਬਣਾਈਆ। ਤੁਸੀਂ ਪ੍ਰਭੂ ਦਾ ਬਗੀਚਾ ਸੋਹਣਾ। ਕੀ ਦੱਸਿਆ ਪਰਮੇਸ਼ਰ ਨੇ? ਭਗਤਾਂ ਦੀ ਵਡਿਆਈ ਦੇਖੋ ਕਿੰਨੀ ਦਿੱਤੀ ਆ। ਤੁਸੀਂ ਪ੍ਰਭੂ ਦਾ ਬਗੀਚਾ ਸੋਹਣਾ ਸੁਹੰਜਣਾ ਬਾਗ, ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਭਗਤ ਦੇ ਅੰਦਰ ਕਿਹੜੀ ਸੁਗੰਧ ਨਜ਼ਰ ਆਉਣੀ ਚਾਹੀਦੀ ਹੈ? ਸਿਰਫ ਇੱਕ ਪ੍ਰੇਮ ਦੀ। ਆਪ ਜੀ ਨੇ ਪਹਿਲੀ ਲਾਈਨ ਸੁਣੀ, ਉਹਨੇ ਕਿਹਾ ਹੰਕਾਰੀ ਰਹਿਣ ਕੋਈ ਨਾ ਪਾਈਏ। ਮੈਂ ਹੰਕਾਰੀਆਂ ਨੂੰ ਛੱਡਣਾ ਨਹੀਂ, ਚਾਹੇ ਕੋਈ ਵੀ ਹੋ। ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਜਨ ਭਗਤੋ ਤੁਹਾਡੇ ਤੋਂ ਵੱਡਾ ਹੋਰ ਨਹੀਂ ਕੋਈ ਸਾਧ, ਤੁਹਾਡੇ ਤੋਂ ਵੱਡਾ ਨਹੀਂ ਕੋਈ ਸਾਧ। ਸਮਾਜਾਂ ਵਿੱਚ ਪਈ ਦੁਹਾਈ ਆ। ਸਾਰੇ ਸਮਾਜ ਦੇ ਵਿੱਚ ਕੀ ਪਈ ਹੋਈ ਆ? ਦੁਹਾਈ ਪਈ ਆ। ਕਿਉਂ ਪਈ ਆ? ਜਨ ਭਗਤੋ ਤੁਹਾਡੇ ਤੋਂ ਹੋਰ ਕੋਈ ਵੱਡਾ ਸਾਧ ਨਹੀਂ ਹੈ, ਸਿਰਫ ਇੱਕ ਭਗਤ ਤੇ ਭਗਤ ਦੇ ਭਗਵਾਨ ਦਾ। ਸਮਾਜਾਂ ਵਿੱਚ ਪਈ ਦੁਹਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਇਹ ਮਾਤ ਲੋਕ ਦੇ ਵਿੱਚ ਗੱਲ ਕਰ ਰਿਹਾ ਕੌਣ? ਨਿਹਕਲੰਕ, ਜਿਸ ਨੂੰ ਕੋਈ ਕਲੰਕ ਨਹੀਂ। ਉਹ ਪਰਮੇਸ਼ਰ ਨੇ ਪਹਿਲੀ ਵਾਰ ਕਿਰਪਾ ਕੀਤੀ ਹੈ ਮਾਤ ਲੋਕ ਦੇ ਵਿੱਚ। ਪਿੱਛੇ ਜਿੰਨੀਆਂ ਖੇਡਾਂ ਹੋਈਆਂ ਸਮੇਂ ਦੇ ਅਨੁਸਾਰ, ਉਹ ਇੱਕ ਟਾਈਮ ਯੁੱਗ, ਜਿੰਨਾ ਜਿੰਨਾ ਟਾਈਮ ਸੀ, ਜਿੰਨਾ ਜਿੰਨਾ ਯੁੱਗ ਸੀ, ਉਹਨਾਂ ਨੇ ਆ ਕੇ ਮਾਤ ਲੋਕ 'ਚ ਖੇਡ ਕੀਤੀ। ਜੇ ਕਵਿੰਡ ਵਿੱਚ ਖੇਡ ਕੀਤੀ ਤਾਂ ਉੱਥੇ ਵੀ ਸਮਾਂ ਸੀਮਿਤ ਸੀ ਬਵੰਜਾ ਸਾਲ ਦਾ। ਉੱਥੇ ਵੀ ਬਵੰਜਾ ਸਾਲ ਦੇ ਬਾਅਦ ਕੀ ਹੋਇਆ? ਸ਼ੇਰ ਸਿੰਘ ਸ਼ੇਰ ਦੁਆਰੇ ਸ਼ਹਿਨਸ਼ਾਹ ਹੋਇਆ, ਲੈ ਪਾ ਗਲਵੱਕੜੀ ਅੱਗੇ ਵੈ। ਬਟ ਇਹ ਪਹਿਲੀ ਵਾਰ ਹੋਇਆ ਤੇ ਪਰਮੇਸ਼ਰ ਨੇ ਕੀ ਕਿਹਾ? ਜਨ ਭਗਤੋ, ਤੁਸੀਂ ਮੇਰੇ ਤੇ ਮੈਨੂੰ ਆਪਣਾ ਲਿਓ ਬਣਾ, ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ। ਨਿਹਕਲੰਕ ਨਰਾਇਣ ਨਰ ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਦਾ ਸਦਾ ਸਦ ਤੁਹਾਡੀ ਰੱਖੇ ਲਾਜ, ਸਦਾ ਹਮੇਸ਼ਾ ਲਈ ਸਿਰ ਆਪਣਾ ਹੱਥ ਟਿਕਾਈਆ। ਸੋ ਹਰ ਸੰਗਤ ਜੀਓ, ਜੰਮੂ ਹਰ ਸੰਗਤ ਦਾ, ਅਖਨੂਰ ਸੰਗਤ ਦਾ ਤਹਿ ਦਿਲੋਂ ਆਪਾਂ ਕੋਟਨ ਕੋਟਨ ਕੋਟ ਵਾਰ ਆਪਾਂ ਧੰਨਵਾਦ ਕਰਦੇ ਹਾਂ ਕਿ ਸਾਰੀ ਸੰਗਤ ਦੇ ਆਪਾਂ ਦਰਸ਼ਨ ਕਰ ਲੈਂਦੇ ਹਾਂ। ਦੂਰੋਂ ਦੂਰੋਂ ਆ ਕੇ ਵੀ ਆਪਾਂ ਇਹ ਸਤਸੰਗ ਦਾ ਆਨੰਦ ਮਾਣਦੇ ਹਾਂ। ਇਸੇ ਤਰ੍ਹਾਂ ਹਰ ਸਾਲ ਆਪਾਂ ਇੱਥੇ ਆਨੰਦ ਮਾਣੀਏ ਹਜ਼ੂਰ ਸ਼ਹਿਨਸ਼ਾਹ ਦੀ ਕਿਰਪਾ ਦੇ ਨਾਲ। ਔਰ ਮੇਰੇ ਵੀਰਾਂ ਦੇ ਵੀ ਧੰਨਵਾਦ ਆਪਾਂ ਕਰਦੇ ਹਾਂ। ਹਰਵਾਣੀ ਸਾਂਝੀ ਕਰਦੇ ਹਾਂ, ਸ਼ਬਦ ਅੱਗੇ ਪਿੱਛੇ ਜ਼ਰੂਰ ਹੁੰਦੇ ਨੇ। ਮੈਂ ਹਜ਼ੂਰ ਸ਼ਹਿਨਸ਼ਾਹ ਤੋਂ ਵੀ ਸਾਰੀ ਹਰ ਸੰਗਤ ਤੋਂ ਮਾਫੀ ਚਾਹਾਂਗਾ। ਜਕਾਰੇ ਹਮੇਸ਼ਾ ਹਰ ਸੰਗਤ ਜੀਓ, ਕਈ ਮੇਰੇ ਵੀਰ ਬੋਲ ਕੇ ਉਹ ਚਲੇ ਜਾਂਦੇ ਸੀ ਕਿ ਜਕਾਰੇ ਉਸ ਤਰ੍ਹਾਂ ਲਾਓ ਜਿਵੇਂ ਪਰਮੇਸ਼ਰ ਨੇ ਧਰਮ ਸਟੇਜ ਤੇ ਲਾਏ ਸੀ। ਆਪਾਂ ਲਾਉਂਦੇ ਨਹੀਂ ਹੈਗੇ, ਬਸ ਗਿਆਨ ਵੰਡਣ ਜੋਗੇ ਆ, ਬਟ ਆਪਾਂ ਨੇ ਆਪ ਤੇ ਫੋਲੋ ਨਹੀਂ ਕਦੇ ਕੀਤਾ। ਆਪਣੇ ਆਪ ਤੇ ਫੋਲੋ ਕਰਨਾ ਹੈ। ਜਿਸ ਨੇ ਅਸੀਂ ਆਪਣੇ ਆਪ ਨੂੰ ਅਹੀਂ ਜੇ ਸੇਧ ਦੇ ਦਿੱਤੀ ਤਾਂ ਸਮਝ ਲਓ ਇੱਕ ਪਾਪੀ ਕੱਟ ਗਿਆ। ਪੰਜ ਜਕਾਰੇ ਉੱਚੀ ਆਵਾਜ਼ ਦੇ ਵਿੱਚ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ।